ਦੀ ਪ੍ਰੈਸ ਕਲੱਬ ਰਜਿਸਟਰਡ Rajpura ਵੱਲੋਂ ਇੱਕ ਵਿਸ਼ਾਲ ਮੈਡੀਕਲ ਚੈੱਕਅਪ ਲਾਇਆ ਗਿਆ। ਇਹ ਚੈੱਕਅਪ ਮਹਾ ਸ਼ਿਵਰਾਤਰੀ ਮੌਕੇ ਲਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਕਲੱਬ ਦੇ ਪ੍ਰਧਾਨ ਦਰਸ਼ਨ ਖਾਨ ਨੇ ਦੱਸਿਆ ਕਿ ਆਮ ਲੋਕ ਜਲੇਬੀਆਂ ਦਾ ਜਾਂ ਹੋਰ ਖਾਣ ਪੀਣ ਦੀਆਂ ਵਸਤਾਂ ਦਾ ਲੰਗਰ ਲਾਉਂਦੇ ਹਨ, ਪਰ ਉਹਨਾਂ ਇਸ ਵਾਰ ਡਿਸਾਈਡ ਕੀਤਾ ਕਿ ਖਾਣ ਪੀਣ ਦੀਆਂ ਵਸਤੂਆਂ ਦੇ ਨਾਲ ਨਾਲ ਮੈਡੀਕਲ ਚੈੱਕਅਪ ਦਾ ਲੰਗਰ ਵੀ ਲਾਇਆ ਜਾਵੇ। ਇਹ ਪੰਜਾਬ ਵਿੱਚ ਆਪਣੇ ਕਿਸਮ ਦਾ ਪਹਿਲਾ ਲੰਗਰ ਹੈ।
ਪ੍ਰਧਾਨ ਜੀ, ਕਿਆ ਕਹਿਣਾ ਚਾਹੋਗੇ ਅੱਜ ਜਿਹੜਾ ਕੈਂਪ ਲਾਇਆ?
ਦੇਖੋ ਜੀ, ਪਹਿਲਾਂ ਤਾਂ ਪੂਰੇ ਸਾਰੇ ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੇ ਮੌਕੇ ਤੇ, ਸ਼ਿਵ ਜੀ ਦੇ ਇਸ ਪਾਵਨ ਦਿਨ ਤੇ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਤੇ ਆਪਣੇ ਪੂਰੇ ਕਲੱਬ ਵੱਲੋਂ ਮੁਬਾਰਕਾਂ ਦਿੰਦਾ। ਤੇ ਇਹ ਜਿਹੜਾ ਸਾਡੇ ਕਲੱਬ ਵੱਲੋਂ ਉਪਰਾਲਾ ਕੀਤਾ ਗਿਆ, ਇਹ ਉਪਰਾਲਾ ਦੇਖੋ, ਇਕੱਲਾ ਬੰਦਾ ਕੋਈ ਕੰਮ ਨਹੀਂ ਕਰ ਸਕਦਾ। ਕਲੱਬ ਦੇ ਜਿੰਨੇ ਮੈਂਬਰ ਨੇ, ਸਾਰੇ ਮੇਰੇ ਨਾਲ ਨੇ। ਮੇਰੇ ਕਲੱਬ ਦੇ ਮੈਂਬਰਾਂ ਦੇ ਨਾਲ ਨਾਲ ਮੇਰੇ ਨਾਲ ਸਾਡੇ ਰਾਜਨ ਜੀ, ਜਿਹੜੇ ਕਿ ਸ਼ੁਰੂ ਤੋਂ ਮੇਰੇ ਨਾਲ ਜੁੜੇ ਹੋਏ ਨੇ, ਤੇ ਇੱਕ ਵਿਸ਼ਾਲ ਜੀ, ਜਿਹੜੇ ਕਿ ਮਿਲ ਕੇ ਅਸੀਂ ਕੋਈ ਨਾ ਕੋਈ ਚਲੋ ਉਪਰਾਲਾ ਕਰਦੇ ਰਹੇ ਨੇ। ਕਰਾਉਣ ਵਾਲਾ ਤਾਂ ਦੇਖੋ ਪਰਮਾਤਮਾ ਹੈ, ਲੇਕਿਨ ਕਰਨ ਵਾਲਾ ਹਿੰਮਤ ਚਾਹੀਦਾ। ਕਹਿੰਦੇ ਹਿੰਮਤੇ ਮਰਦ ਤਾਂ ਮਦਦ ਖੁਦਾ। ਇਸੇ ਚੀਜ਼ ਨੂੰ ਲੈ ਕੇ ਅੱਜ ਅਸੀਂ ਇੱਕ ਜਿਹੜਾ ਸੋਚਿਆ ਸੀ, ਇੱਕ ਹਫ਼ਤਾ ਪਹਿਲਾਂ ਅਸੀਂ ਇੱਕ ਡਿਸਕਸ ਜਿਹੜੀ ਕੀਤੀ ਹੈ ਵੀ ਉਰੇ ਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਮਨਾਇਆ ਜਾਣਾ, ਉਰੇ ਪਬਲਿਕ ਵੀ ਬਹੁਤ ਆਉਣੀ ਹੈ, ਵੀ ਇੱਕ ਲੰਗਰ ਦੇ ਨਾਲ ਨਾਲ, ਇੱਕ ਦੁਆ ਦੇ ਨਾਲ ਨਾਲ ਕਹਿੰਦੇ ਦਵਾਈ ਵੀ ਨਾਲ ਮਰੀਜ਼ ਨੂੰ ਮਿਲ ਜੇ, ਤਾਂ ਇਸ ਵਰਗਾ, ਇਸ ਤੋਂ ਵੱਡਾ ਉਪਰਾਲਾ ਕੋਈ ਹੋ ਨਹੀਂ ਸਕਦਾ। ਉਸੇ ਚੀਜ਼ ਨੂੰ ਲੈ ਕੇ ਸਾਡੇ ਕਲੱਬ ਵੱਲੋਂ ਜਿਹੜਾ ਇਹ ਇੱਕ ਉਪਰਾਲਾ ਬੰਨ੍ਹਿਆ ਗਿਆ, ਮੈਂ ਸਾਰੇ ਆਪਣੇ ਕਲੱਬ ਮੈਂਬਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦਾ। ਉਹਨਾਂ ਨੇ ਮੇਰਾ ਪੂਰਾ ਸਾਥ ਵੀ ਦਿੱਤਾ ਤੇ ਸਾਥ ਦੇ ਨਾਲ ਨਾਲ ਉਹਨਾਂ ਨੇ ਪੂਰਾ ਸਹਿਯੋਗ ਵੀ ਦਿੱਤਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਖਾਨ ਸਾਹਿਬ, ਅਕਸਰ ਦੇਖਿਆ ਜਾਂਦਾ ਹੈ ਕਿ ਵੀ ਮਹਾ ਸ਼ਿਵਰਾਤਰੀ ਤੇ ਲੰਗਰ ਲਾਏ ਜਾਂਦੇ ਆ, ਜਲੇਬੀਆਂ ਵੰਡੀਆਂ ਜਾਂਦੀਆਂ ਹੈ, ਹੈ ਨਾ? ਤੇ ਤੁਸੀਂ ਇਹ ਕਿੱਦਾਂ ਸੋਚਿਆ ਕਿ ਵੀ ਅੱਜ ਮੈਡੀਕਲ ਕੈਂਪ ਵੀ ਲਾਣਾ ਚਾਹੀਦਾ ਇਹੋ ਜਿਹੇ ਉਸ 'ਚ?
ਦੇਖੋ, ਇੱਕ ਨਾ ਕੈਂਸਰ ਸਪੈਸ਼ਲਿਸਟ ਦੇ ਧਾਰੀਵਾਲ ਜੀ ਨੇ, ਮੈਂ ਅਕਸਰ ਉਹਨਾਂ ਦੀਆਂ ਵੀਡੀਓ ਦੇਖਦਾ ਰਹਿੰਦਾ, ਉਹ ਇੱਕੋ ਗੱਲ ਕਰਦੇ ਨੇ, ਕਹਿੰਦੇ ਪੰਜਾਬ ਦੇ ਵਿੱਚ ਲੰਗਰ ਬਹੁਤ ਹੋ ਗਏ ਨੇ ਤੇ ਦਵਾਈਆਂ ਦਾ ਲੰਗਰ ਜ਼ਰੂਰੀ ਹੈ। ਅਗਰ ਉਸ ਚੀਜ਼ ਨੂੰ ਆਪਾਂ ਸਾਰੇ ਦੇਖ ਕੇ ਉਹ ਚੀਜ਼ ਸੋਚੀਏ ਵੀ ਲੰਗਰ ਤਾਂ ਦੇਖੋ ਜਗ੍ਹਾ ਜਗ੍ਹਾ ਲੱਗਦੇ ਨੇ, ਉਰੇ ਦੇਖੋ ਲੰਗਰ ਵੈਸੇ ਵੀ ਲੱਗਣਾ ਸੀ, ਲੇਕਿਨ ਜਿਹੜਾ ਦਵਾਈਆਂ ਦਾ, ਟੈਸਟਾਂ ਦਾ ਤੇ ਚੈੱਕਅਪ ਦਾ ਜਿਹੜਾ ਲੰਗਰ ਲੱਗਿਆ ਗਿਆ, ਇਹ ਉਸੇ ਚੀਜ਼ ਨੂੰ ਲੈ ਕੇ, ਉਸੇ ਤੋਂ ਮੋਟੀਵੇਟ ਹੋ ਕੇ ਇਹ ਇੱਕ ਅਸੀਂ ਉਪਰਾਲਾ ਬੰਨ੍ਹਿਆ। ਤਾਂ ਹੀ ਸਾਰੇ ਕਲੱਬ ਮੈਂਬਰਾਂ ਨਾਲ ਗੱਲਬਾਤ ਕਰਕੇ ਇਹ ਅੱਜ ਉਪਰਾਲਾ ਬੰਨ੍ਹਿਆ ਗਿਆ।
ਠੀਕ ਹੈ।
ਪਹਿਲੇ ਤਾਂ ਸਾਰਿਆਂ ਨੂੰ ਮਹਾ ਸ਼ਿਵਰਾਤਰੀ ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ ਜੀ। ਤੇ ਅਸੀਂ ਧੰਨਵਾਦ ਕਰਦੇ ਹਾਂ ਦਾ ਪ੍ਰੈਸ ਕਲੱਬ, ਸਾਡੇ ਦਰਸ਼ਨ ਜੀ, ਅਜੇ ਜੀ, ਰਾਜਨ ਜੀ ਤੇ ਹੋਰ ਸਾਰੇ ਪ੍ਰੈਸ ਕਲੱਬ ਦੇ ਜਿੰਨੇ ਵੀ ਮੈਂਬਰ ਨੇ ਤੇ ਸਾਡੇ anti corruption anti crime foundation ਦਾ, ਜਿਨ੍ਹਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ। ਅਸੀਂ ਸ਼ਿਵਰਾਤਰੀ ਦੇ ਸ਼ੁਭ ਦਿਹਾੜੇ ਤੇ ਇੱਥੇ ਆ ਕੇ ਕੈਂਪ ਲਗਾਇਆ ਔਰ ਕਾਫੀ ਮਰੀਜ਼ ਜੋ ਹੈ ਅਸੀਂ ਉਹਨਾਂ ਨੂੰ ਦੇਖਿਆ। ਸਾਡਾ ਇਹ ਸੰਦੇਸ਼ ਹੈ ਕਿ ਨਾਲ ਨਾਲ ਜਿਸ ਤਰ੍ਹਾਂ ਦੁਆ ਵੀ ਮਿਲੀ ਹੈ ਮਰੀਜ਼ਾਂ ਨੂੰ ਤੇ ਦਵਾ ਵੀ ਮਿਲੀ ਹੈ, ਤੇ ਆਪਣੀ ਸਿਹਤ ਦਾ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਸਾਡੇ ਇੱਥੇ ਕੈਂਸਰ ਦੇ ਸਪੈਸ਼ਲਿਸਟ, ਮੈਂ ਖੁਦ ਡਾਕਟਰ ਰਾਜਨਦੀਪ ਸਿੰਘ, ਸਾਡੇ ਨਾਲ ਸਾਡੀ ਟੀਮ ਨਿਊਰੋ ਦੇ, ਕਾਰਡੀਓ ਦੇ, ਗਾਇਨੀ ਦੇ ਮੈਡਮ, ਆਰਥੋ ਦੇ, ਹੱਡੀਆਂ ਦੇ, ਸਾਰਿਆਂ ਨੇ ਆ ਕੇ ਸੇਵਾ ਜਿਹੜੀ ਹੈ ਨਿਭਾਈ ਹੈ ਇੰਡਸ ਹਸਪੀਟਲ ਵੱਲੋਂ, ਮਾਈ ਹਸਪੀਟਲ ਮੋਹਾਲੀ ਵੱਲੋਂ। ਤੇ ਅਸੀਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਸੇਵਾ ਦਾ ਮੌਕਾ ਦਿੱਤਾ।
ਬਹੁਤ ਅੱਛੇ ਖਿਆਲ ਹੈ ਜੀ, ਬਹੁਤ ਬਹੁਤ। ਕੀ ਕਹਿਣਾ ਚਾਹੋਗੇ ਜੀ ਅੱਜ?
ਪਹਿਲਾਂ ਤਾਂ ਮੈਂ ਸ਼ਿਵਰਾਤਰੀ ਦੀ ਸਮੂਹ ਦੇਸ਼ ਵਾਸੀਆਂ ਨੂੰ ਜਿਹੜੀ ਹੈ ਲੱਖ ਲੱਖ ਵਧਾਈ ਦੇਣਾ ਚਾਹਾਂਗਾ। ਉਸ ਤੋਂ ਬਾਅਦ ਵਿਸ਼ੇਸ਼ ਜਿਹੜੀ ਅੱਜ ਵਧਾਈ ਦੇ ਹੱਕਦਾਰ ਹੈ ਦਾ ਪ੍ਰੈਸ ਕਲੱਬ, ਜਿਹੜੇ ਰਾਜਪੁਰੇ ਦੇ ਸਾਡੇ ਸੂਝਵਾਨ ਪੱਤਰਕਾਰ ਹੈ, ਉਹਨਾਂ ਵੱਲੋਂ ਜਿਹੜਾ ਦਰਸ਼ਨ ਖਾਨ ਜੀ ਦੀ ਅਗਵਾਈ ਵਿੱਚ ਜਿਹੜਾ ਇਹ ਬੜਾ ਇੱਕ ਅਨੋਖਾ, ਇੱਕ ਜਿਹੜਾ ਵਧੀਆ ਮੈਸੇਜ ਦਿੱਤਾ ਗਿਆ ਹੈ ਸ਼ਹਿਰ ਦੇ ਵਿੱਚ ਕਿ ਦੇਖੋ, ਲੰਗਰ ਤਾਂ ਹਰ ਜਗ੍ਹਾ ਲੱਗ ਰਿਹਾ, ਮਗਰ ਜਿਹੜਾ ਦਵਾਈਆਂ ਦਾ ਲੰਗਰ ਹੈ, ਜਿਹੜੀ ਅੱਜ ਲੋੜ ਹੈ ਪੰਜਾਬ ਦੀ, ਉਹ ਲੰਗਰ ਇਹ ਜਿਹੜਾ ਇਸ ਸੂਝਵਾਨ ਕਲੱਬ ਵੱਲੋਂ ਲਵਾਇਆ ਗਿਆ, ਉਸ 'ਤੇ ਅਸੀਂ ਇਹਨਾਂ ਨੂੰ ਵਿਸ਼ੇਸ਼ ਤੌਰ 'ਤੇ ਇਹਨਾਂ ਨੂੰ ਮੁਬਾਰਕਬਾਦ ਦੇਣਾ ਚਾਹਾਂਗੇ।
ਕੀ ਕਹਿਣਾ ਚਾਹੋਗੇ ਸਰਵਾਰਾ ਜੀ ਇਸ ਉਪਰਾਲੇ ਬਾਰੇ?
ਦੇਖੋ, ਸਾਡੇ ਵਾਰਡ ਦੇ ਵਿੱਚ ਦਾ ਪ੍ਰੈਸ ਕਲੱਬ ਵੱਲੋਂ ਵਾਰਡ ਨੰਬਰ 2 ਦੇ ਵਿੱਚ ਇਹ ਬਹੁਤ ਵੱਡਾ ਉਪਰਾਲਾ ਇੰਡਸ ਹਸਪੀਟਲ ਡਾਕਟਰ ਦੀ ਟੀਮ ਨਾਲ ਕੀਤਾ ਗਿਆ ਤੇ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਹਾ ਸ਼ਿਵਰਾਤਰੀ ਦਾ ਮੌਕਾ ਹੈ, ਸਾਰਿਆਂ ਨੂੰ ਉਹਨਾਂ ਦੀ ਲੱਖ ਲੱਖ ਵਧਾਈ ਤੇ ਇਸ ਪਾਵਨ ਮੌਕੇ ਤੇ ਇਹਨਾਂ ਨੇ ਇਹ ਕਲੱਬ ਇਹ ਮੈਡੀਕਲ ਕੈਂਪ ਲਗਾ ਕੇ ਲੋਕਾਂ ਨੂੰ ਇੱਕ ਸਹੂਲਤ ਦਿੱਤੀ ਹੈ ਤਾਂ ਕਿ ਉਹਨਾਂ ਦੇ ਜਿਹੜੇ ਇੰਨੇ ਮਹਿੰਗੇ ਟੈਸਟ ਹੈ, ਬਾਹਰ ਕਈ ਲੋਕ ਅਸਮਰਥ ਹੁੰਦੇ ਆ ਕਰਾਉਣ 'ਚ, ਹੈ ਨਾ, ਤੇ ਉਹ ਇੱਥੇ ਆ ਕੇ ਆਪਣਾ ਟੈਸਟ ਕਰਾਉਣ। ਕਾਫੀ ਸਾਰੇ ਡਾਕਟਰਸ ਵੱਖਰੇ ਨਿਊਰੋ ਦੇ, ਆਰਥੋ ਦੇ ਆਏ ਹੋਏ ਨੇ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਆਪਣੇ ਵੱਲੋਂ, ਮੈਡਮ ਨੀਨਾ ਮਿੱਤਲ ਜੀ ਵੱਲੋਂ, ਐਮਐਲਏ Rajpura ਵੱਲੋਂ ਆਸ਼ਵਾਸਨ ਦਵਾਨਾ ਵੀ ਅਗਰ ਦਾ ਪ੍ਰੈਸ ਕਲੱਬ ਨੂੰ ਇਹੋ ਜਿਹੇ ਜਿਹੜੇ ਇਹ ਉਪਰਾਲੇ ਵਾਸਤੇ ਕੋਈ ਵੀ ਲੋੜ ਪੈਂਦੀ ਹੈ ਤੇ ਸਾਡੀ ਸਾਰੀ ਟੀਮ, ਪ੍ਰਧਾਨ ਜੀ ਰਜੇਸ਼ ਜੀ, ਐਮਐਲਏ ਸਾਹਿਬ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਤੇ ਇਹਨਾਂ ਨਾਲ ਜੋ ਵੀ ਸਾਡੇ ਵੱਲੋਂ ਸਹਿਯੋਗ ਹੋਇਆ, ਅਸੀਂ ਇਹਨਾਂ ਨਾਲ ਕਰਾਂਗੇ। ਸੋ ਸਾਰੇ ਡਾਕਟਰਸ ਦਾ, ਸਾਰੇ ਪ੍ਰੈਸ ਕਲੱਬ ਦੇ ਮੈਂਬਰਸ ਦਾ, ਦਰਸ਼ਨ ਜੀ, ਪ੍ਰਦੀਪ ਜੀ, ਸੰਦੀਪ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹਨਾਂ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਤੇ ਇਹਨਾਂ ਦੇ ਨਾਲ ਖੜਾਂਗੇ। ਅਗਰ ਇਹ ਚੰਗੇ ਕੰਮ ਲਈ ਅਸੀਂ ਹਮੇਸ਼ਾ ਤੁਹਾਡੇ ਨਾਲ ਚੱਲਾਂਗੇ। ਧੰਨਵਾਦ।